ਪੰਜਾਬ ਦੇ ਵਿੱਚ ਖੁਦਕੁਸ਼ੀਆਂ ਦਾ ਵਰਤਾਰਾ ਲਗਾਤਾਰ ਵੱਧ ਰਿਹਾ ਹੈ ਤੇ ਉਹ ਕਿਹੜਾ ਦਿਨ ਨਹੀਂ ਜਦੋਂ ਕੋਈ ਨਾ ਕੋਈ ਕਿਸਾਨ ਖੁਦਕੁਸ਼ੀ ਨਹੀਂ ਕਰ ਰਿਹਾ ਹੈ। ਤੇ ਕੱਲ ਬਰਨਾਲਾ ਜ਼ਿਲ੍ਹੇ ਦੇ ਪਿੰਡ ਜੋਧਪੁਰ ਦੇ ਵਿੱਚ ਮਾਮਲਾ ਉਦੋਂ ਬਹੁਤ ਜ਼ਿਆਦਾ ਗਰਮਾ ਗਿਆ ਜਦੋਂ ਇੱਕ ਮਾਂ ਪੁੱਤ ਨੇ ਖੁਦਕੁਸ਼ੀ ਕਰ ਲਈ ਤੇ ਜਿਸ ਦੀ ਵਜ੍ਹਾ ਇਹ ਜ਼ਮੀਨ ਦੱਸੀ ਜਾ ਰਹੀ ਹੈ, ਕਰਜ਼ਾ ਦੱਸਿਆ ਜਾ ਰਿਹਾ ਹੈ ਤੇ ਹਰ ਕੇਸ ਦੇ ਵਿੱਚ ਕਰਜ਼ਾ ਹੀ ਦਿਖ ਰਿਹਾ ਹੈ ਤੇ ਕਰਜ਼ੇ ਤੋਂ ਤੰਗ ਆ ਕੇ ਆੜ੍ਹਤੀਆਂ ਦੇ ਪ੍ਰੈਸ਼ਰ ਕਰਕੇ ਜਿਹੜਾ ਹੈ ਉਹਨਾਂ ਨੇ ਖੁਦਕੁਸ਼ੀ ਕੀਤੀ, ਕੀਟਨਾਸ਼ਕ ਦਵਾਈ ਪੀ ਕੇ ਕੀਤੀ। ਇਹ ਅਸੀਂ ਉਹਨਾਂ ਦੇ ਘਰੇ ਮੌਜੂਦ ਹਾਂ। ਇਹ ਜ਼ਮੀਨ ਆ ਉਹ ਜਿਸ ਦਾ ਜਿਹੜਾ ਰੌਲਾ ਚੱਲ ਰਿਹਾ ਸੀ ਤੇ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਹੈ ਆੜ੍ਹਤੀ ਉਹਨਾਂ ਨੂੰ ਤੰਗ ਪਰੇਸ਼ਾਨ ਕਰ ਰਹੇ ਸੀ। ਕੱਲ ਕੋਰਟ ਦੇ ਆਰਡਰ ਲੈ ਕੇ ਆੜ੍ਹਤੀ ਜਿਹੜਾ ਹੈ ਕਬਜ਼ਾ ਕਰਨ ਲਈ ਆਏ ਸੀ। ਤਾਂ ਮਾਮਲਾ ਕਿਸ ਤਰ੍ਹਾਂ ਵਾਪਰਿਆ, ਕਿਸ ਤਰ੍ਹਾਂ ਇਹ ਇਹ ਸਾਰਾ ਕੁਝ ਹੋਇਆ ਤੇ ਕਿਸ ਤਰ੍ਹਾਂ ਮਾਂ ਪੁੱਤ ਨੇ ਜਿਹੜਾ ਹੈ ਖੁਦਕੁਸ਼ੀ ਕੀਤੀ ਸਾਰੇ ਲੋਕਾਂ ਦੇ ਹਾਜ਼ਰੀ ਦੇ ਵਿੱਚ, ਇਸ ਤਮਾਮ ਜਿਹੜੀਆਂ ਗੱਲਾਂ ਨੇ ਇਹਨਾਂ ਦੇ ਇਹਨਾਂ ਬਾਰੇ ਜਾਣਕਾਰੀ ਲੈਣ ਦੇ ਲਈ ਸਾਡੇ ਸਾਡੇ ਨਾਲ ਪਿੰਡ ਦੇ ਕੁਝ ਮੋਹਤਬਾਰ ਸੱਜਣ ਨੇ, ਲੋਕ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਪ੍ਰੀਤਮ ਸਿੰਘ ਜੀ।
ਹਾਂਜੀ ਪ੍ਰੀਤਮ ਸਿੰਘ, ਕੱਲ ਜਿਹੜੀ ਜਦੋਂ ਇਹ ਘਟਨਾ ਵਾਪਰੀ ਤੁਸੀਂ ਇੱਥੇ ਹੈਗੇ ਸੀ ਉਦੋਂ?
ਹਾਂਜੀ।
ਤੇ ਇਹ ਕਿਵੇਂ ਹੋਇਆ ਜੀ ਮਾਮਲਾ ਸਾਰਾ?
ਇਹ ਜੀ ਪੁਲਿਸ ਪੁਲਿਸ ਪ੍ਰਸ਼ਾਸਨ ਨਾਲ ਲੈ ਕੇ ਇੱਥੇ ਆ ਕੇ ਜਬਰੀ ਇਸ ਤੇ ਕਬਜ਼ਾ ਕਰਨ ਆਏ ਕਿ ਜਦੋਂ ਕਬਜ਼ਾ ਕਰਨ ਆਏ ਤੇ ਕੁਝ ਬੰਦੇ ਜਿਹੜੇ ਇੱਥੇ ਮੂਹਰੇ ਸੀਗੇ, ਇੱਕ ਦੋ ਬੰਦਿਆਂ ਨੂੰ ਬਹਾ ਲਿਆ ਵਿੱਚ, ਉਹਨਾਂ ਨੇ ਪੁਲਿਸ ਵਾਲਿਆਂ ਨੇ ਗ੍ਰਿਫਤਾਰ ਕਰ ਲਿਆ। ਜਦੋਂ ਗ੍ਰਿਫਤਾਰ ਕਰ ਲਿਆ, ਉਹ ਡਰਦਾ ਭੱਜ ਕੇ ਕੋਠੇ ਤੇ ਚੜ੍ਹ ਗਿਆ। ਉੱਥੇ ਲੈ ਕੇ ਲੀਟਰ ਉਹਨੇ ਮੂੰਹ ਨੂੰ ਲਾ ਲਿਆ, ਪੀ ਲਿਆ। ਦੂਜਾ ਲੀਟਰ ਕੁਛ ਉਹਨੇ ਆਪਦੇ ਛੱਡਤਾ ਮਾਂ ਕੋਲੇ, ਮਾਂ ਨੇ ਪੀ ਲਿਆ। ਇਸ ਕਰਕੇ ਉਹ ਇਹ ਜਿਹੜੀ ਜ਼ਬਰਦਸਤੀ ਧੱਕਾ ਹੋ ਰਿਹਾ ਸੀ ਜ਼ਮੀਨ ਦੇ ਵਿੱਚ।
ਨਹੀਂ ਨਹੀਂ, ਇਹੋ ਜਿਹੇ ਕਿਹੜੇ ਹਾਲਾਤ ਬਣ ਗਏ ਸੀ ਕਿ ਉਹਨਾਂ ਨੇ ਕੀਟਨਾਸ਼ਕ ਦਵਾਈ ਪੀ ਲਈ, ਜ਼ਹਿਰ ਪੀ ਲਿਆ?
ਯਾਰ ਮਜਬੂਰੀ ਜੀ ਇਹ ਕੁਛ ਨਹੀਂ ਰਿਹਾ, ਜਿਹੜੀ ਜ਼ਮੀਨ ਸੀਗੀ ਤੇ ਵਿੱਚੇ ਘਰ ਪੰਦਰਾਂ ਕਨਾਲਾਂ ਉਹਨੇ ਹੜੱਪ ਕਰਾ ਲਈਆਂ ਲਿਖਾ ਕੇ ਤੇ ਉਤੋਂ ਕੋਈ ਹਾਈ ਹਾਈ ਕੋਰਟ ਤੋਂ ਇੱਕ ਤਰਫਾ ਕਰਾ ਕੇ ਆਪਣੇ ਇੱਥੋਂ ਜੱਜ ਤੋਂ, ਤੇ ਇੱਕ ਇਸ ਨੂੰ ਆ ਕੇ ਹੁਣ ਜ਼ਬਰਦਸਤੀ ਵਾਹੁਣ ਲੱਗਿਆ ਸੀ ਵੀ ਮੈਂ ਪੁਲਿਸ ਪ੍ਰਸ਼ਾਸਨ ਨੂੰ ਹਾਈ ਕੋਰਟ ਤੋਂ ਹੁਕਮ ਲੈ ਕੇ ਤੇ ਮੈਂ ਵਾਹੁਣਾਗਾ।
ਇਹਨੇ ਕੀ ਕੀ ਮਜਬੂਰੀ ਕੀ ਹੋ ਗਈ ਸੀ ਇਸ ਪੱਧਰ? ਜ਼ਮੀਨ ਇਹ ਕਿਹੜੇ ਕਿਹੜੇ ਆੜ੍ਹਤੀਏ ਨੇ ਕੀ ਇਹ ਕੋਈ?
ਆੜ੍ਹਤੀਆ ਤੇਜਾ ਸਿੰਘ ਜੀ।
ਅੱਛਾ, ਹੋਰ ਹੋਰ ਕਿਹੜੇ ਕਿਹੜੇ ਨੇ ਜਿਹੜੇ ਆਏ ਜਿਹੜੇ ਆਏ ਸੀ, ਕਿਵੇਂ ਉਹਨਾਂ ਨੇ ਪ੍ਰੈਸ਼ਰ ਕੀਤਾ, ਸਾਰੀ ਗੱਲਬਾਤ ਦੱਸੋ।
ਤੇਜਾ ਧਾਲੀ ਆ। ਪੁਲਿਸ ਸੀ ਸੀ ਪੁਲਿਸ ਨੇ ਪ੍ਰੈਸ਼ਰ ਪਾਇਆ ਵੀ ਅਸੀਂ ਹਾਈ ਕੋਰਟ ਦਾ ਹੁਕਮ ਨਹੀਂ ਲੱਦ ਸਕਦੇ, ਹਾਈ ਕੋਰਟ ਦਾ ਹੁਕਮ ਹੈ ਸਾਨੂੰ। ਉਹਨਾਂ ਨੇ ਜਾਣੇ ਪਰਿਵਾਰ ਤੇ ਪ੍ਰੈਸ਼ਰ ਪਾਇਆ। ਪ੍ਰੈਸ਼ਰ ਪਾਉਣ ਦੀ ਵਜ੍ਹਾ ਨਾਲ ਹੀ ਇਹ ਸਾਰੀ ਘਟਨਾ ਵਾਪਰੀ ਹੈ, ਕਿਉਂਕਿ ਕੀਟਨਾਸ਼ਕ ਤਾਂ ਹੀ ਪੀਤੀ ਜਦੋਂ ਤੰਗ ਆ ਕੇ ਵੀ ਹੁਣ ਸਾਡੀ ਤਾਂ ਜ਼ਮੀਨ ਵੀ ਗਈ, ਸਾਡਾ ਘਰ ਵੀ ਗਿਆ, ਅਸੀਂ ਕਿੱਥੇ ਜਾਵਾਂਗੇ? ਗਰੀਬੀ ਰੇਖਾ ਥੱਲੇ ਬਸ ਰਹੇ ਸੀ ਉਹ ਜ਼ਿਆਦੇ, ਇਸ ਕਰਕੇ ਤੰਗ ਆ ਕੇ ਉਹਨਾਂ ਨੇ ਇਹ ਇਹ ਕੰਮ ਕੀਤਾ।
ਤੇ ਜਦੋਂ ਇਹ ਆੜ੍ਹਤੀ ਆਰਡਰ ਲੈ ਕੇ ਆਏ ਸੀ ਉਹਨਾਂ ਨੇ ਕੀ ਕਿਹਾ ਉਹਨਾਂ ਨੂੰ, ਆਪਣੇ ਪਰਿਵਾਰਕ ਮੈਂਬਰਾਂ ਨੂੰ, ਕਿ ਉਹਨਾਂ ਨਾਲ ਕੋਈ ਗਾਲੀ ਗਲੋਚ ਹੋਈ ਜਾਂ ਕੁਛ ਹੋਰ?
ਹਾਂ, ਉਹਨਾਂ ਨੂੰ ਡਰਾਇਆ ਡਰਾਇਆ ਧਮਕਾਇਆ, ਗਾਲੀ ਗਲੋਚ ਕੱਢੀ ਵੀ ਮੇਰਾ ਵਾਹਣ ਛੱਡ ਦਿਓ, ਵਾਹਣ ਮੇਰਾ, ਤੁਸੀਂ ਕੀ ਲੱਗਦੇ ਹੋ ਵਾਹਣ ਦੇ, ਵਾਹਣ ਤੇ ਕਬਜ਼ਾ ਮੇਰਾ, ਮੈਂ ਪੁਲਿਸ ਰਾਹੀਂ ਹੁਣ ਕਬਜ਼ਾ ਕਰਕੇ ਫਿਰ ਵਾਹਣ 'ਚ ਕਿਵੇਂ ਵੜੋਗੇ ਤੁਸੀਂ, ਵੀ ਘਰ ਚੋਂ ਤੇ ਬਾਹਰ ਚੋਂ, ਇਹਦੇ ਚੋਂ ਬਾਹਰ ਹੋ ਜਾਓ, ਇਹ ਮੇਰਾ ਸਾਰਾ ਕੁਛ
ਅੱਛਾ।
ਇਹ ਪੰਜ ਬੰਦੇ ਸੀ ਜੀ, ਤੇਜਾ ਸਿੰਘ, ਬਲਜੀਤ ਸਿੰਘ, ਕੈਰੋਂ ਤੇ ਦੋ ਦੇ ਮੁੰਡੇ ਆੜ੍ਹਤੀਏ ਦੇ।
ਆਹ ਕੁਛ ਉਹਨੇ।
ਉਹਨਾਂ ਨੇ ਪੁਲਿਸ ਤੋਂ ਬਾਅਦ ਪਰੇ ਕਹਿੰਦੇ ਵੀ ਸਮਾਨ ਚੱਕ ਲਓ ਤੇ ਇਸ ਘਰ ਸਾਡਾ, ਸਾਡੀ ਜ਼ਮੀਨ ਆ, ਵੀ ਤੁਹਾਡਾ ਇੱਥੇ ਕੱਖ ਨਹੀਂ। ਉਹਨਾਂ ਨੇ ਕਿਹਾ ਵੀ ਸਾਡੇ ਯੂਨੀਅਨ ਖੜੀ ਹੈ, ਵੀ ਯੂਨੀਅਨ ਕਿਹੜਾ ਸਮਝੌਤਾ ਦੇਊਗੀ, ਅਸੀਂ ਉਸ ਗੱਲ ਤੇ ਫੁੱਲ ਚਾੜਾਂਗੇ। ਉਹ ਗਾਲੋ ਗਲੋਚ ਦੇਣ ਲੱਗੇ, ਮੁੰਡਾ ਭੱਜ ਕੇ ਕੋਠੇ ਚੜ੍ਹ ਗਿਆ, ਉਹਨੇ ਪੌੜੀ ਤਾਂ ਖਿੱਚ ਲਈ ਤੇ ਬਸ ਇਹ ਨਹੀਂ ਪਤਾ ਲੱਗਿਆ ਵੀ ਕਿੰਨੇ ਪੀਤੀ ਆ, ਕੀ ਕੀਤਾ। ਉਹ ਬਸ ਕਿਤੇ ਮੁੰਡੇ ਨੇ ਪੀ ਲਈ, ਨਾਲ ਦੀ ਨਹੀਂ ਮਾਂ ਨੇ ਪੀ ਲਈ।